ਮੈਂ ਜੋ ਫੀਲ ਕਰਦਾ ਕਿ ਆਮ ਕੰਜ਼ਿਊਮਰ ਨੂੰ ਇਹਦਾ ਕਿਧਰੇ ਨਾ ਕਿਧਰੇ ਫਾਇਦਾ ਪਹੁੰਚ ਰਿਹਾ। ਜ਼ਿਆਦਾਤਰ ਤਾਂ ਜਿਹੜੇ ਆ ਵੱਡੀਆਂ ਇਲੈਕਟ੍ਰੋਨਿਕਸ ਔਰ ਇਹ ਹੈ, ਉਹਨਾਂ ਤੇ ਵੀ ਔਰ ਛੋਟੀਆਂ ਚੀਜ਼ਾਂ ਦੇ ਉੱਤੇ ਵੀ, ਜਿਵੇਂ ਇਹਨਾਂ ਨੇ ਕਈ ਜਿਹੜੀਆਂ ਡੇਲੀ ਰੂਟੀਨ ਦੀਆਂ ਚੀਜ਼ਾਂ ਸੀ, ਉਹ ਆਈਟਮਾਂ ਵੀ ਜ਼ੀਰੋ ਪਰਸੈਂਟ ਤੇ ਕਰਤੀਆਂ। ਉਹਨਾਂ ਨੂੰ ਅਸੀਂ ਪੱਚੀ ਸਕੂਲ ਦੇ ਟੇਬਲ ਵੀ ਦਿੱਤੇ, ਬੈਂਚ ਬੱਚਿਆਂ ਨੂੰ ਬੈਠਣ ਵਾਲੇ ਔਰ ਸਟੱਡੀ ਕਰਨ ਵਾਲੇ।
ਹੂੰ
ਉੱਥੇ ਫਿਰ ਸਾਨੂੰ ਇਹ ਫੀਲ ਹੋਇਆ ਕਿ ਇੱਥੇ ਫਾਈਨੈਂਸ਼ੀਅਲ ਕ੍ਰਾਈਸਿਸ ਬਹੁਤ ਹੈ, ਕਿ ਜਿੰਨੀ ਕੁ ਉਹਨਾਂ ਨੂੰ ਏਡ ਮਿਲਣੀ ਚਾਹੀਦੀ ਹੈ, ਉਨੀ ਏਡ ਮਿਲ ਨਹੀਂ ਰਹੀ ਔਰ ਉਹ ਪ੍ਰੋਪਰ ਬਹੁਤ ਸਾਨੂੰ ਫੀਲ ਹੋਇਆ।
ਹੂੰ G S T ਨੂੰ ਲੈ ਕੇ ਸੈਂਟਰ ਵੱਲੋਂ ਇੱਕ ਵੱਡੀ ਰਾਹਤ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਉਸ ਦੌਰਾਨ ਬਹੁਤ ਸਾਰੇ ਲੋਕਾਂ ਨੇ ਮੋਦੀ ਸਾਹਿਬ ਦਾ ਯਾਨੀ ਸ਼ੁਕਰਾਨਾ ਵੀ ਕੀਤਾ। ਇਸ ਸਮੇਂ ਅਸੀਂ ਬੈਠੇ ਹੋਏ ਹਾਂ ਚੁਤਾਲੀ ਸੈਕਟਰ ਦੇ ਵਿੱਚ। ਸਾਡੇ ਨਾਲ ਚੁਤਾਲੀ ਸੈਕਟਰ ਦੀ ਮਾਰਕੀਟ ਦੇ ਪ੍ਰਧਾਨ ਅਨਿਲ ਬੋਰਾ ਜੀ ਨੇ, ਜਿਨ੍ਹਾਂ ਨੇ ਬੀਤੇ ਕੁਝ ਦਿਨ ਪਹਿਲਾਂ ਇੱਕ ਵੱਡਾ ਪ੍ਰੋਗਰਾਮ ਰਖਾਇਆ, ਜਿਸ ਦੇ ਵਿੱਚ ਸਪੈਸ਼ਲ ਨਰਿੰਦਰ ਮੋਦੀ ਜੀ ਦਾ ਉਹਨਾਂ ਨੇ thanks ਕੀਤਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਅੱਜ ਰਾਹਤ ਮਿਲੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਹਾਕੀ ਦੇ ਚੰਡੀਗੜ੍ਹ ਦੇ ਵਿੱਚ ਉਹ ਕਰਤਾ ਧਰਤਾ ਨੇ। ਸੋ ਇਸੇ ਤੇ ਚਰਚਾ ਕਰਾਂਗੇ, ਤਮਾਮ ਚਰਚਾਵਾਂ ਰਹਿਣਗੀਆਂ। ਸੋ ਸਵਾਗਤ ਕਰਦੇ ਹਾਂ ਅਨਿਲ ਬੋਰਾ ਜੀ ਦਾ। ਸਵਾਗਤ ਹੈ ਜੀ ਸਰ।
Thank you ਜੀ, thank you. ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਫਰੀਡਮ ਜਿਹੜਾ ਚੈਨਲ ਹੈ, ਉਹਦਾ thanks ਕਰਦਾ ਕਿ ਤੁਸੀਂ ਅੱਜ ਆਏ ਔਰ ਇਸ ਚੀਜ਼ ਨੂੰ। ਸਭ ਤੋਂ ਪਹਿਲਾਂ ਮੈਂ ਸਾਡੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦਾ ਸਾਰੇ ਵਪਾਰੀਆਂ ਵੱਲੋਂ ਕਿ ਉਹਨਾਂ ਨੇ ਇੱਕ ਜਿਹੜਾ ਹਿਸਟੋਰੀਕਲ ਰਿਡਕਸ਼ਨ ਜਿਹੜੀ G S T ਦੇ ਵਿੱਚ ਕੀਤੀ ਹੈ ਔਰ ਇਹਦਾ ਬੈਨੀਫਿਟ ਜਿਹੜਾ ਆਮ ਕੰਜ਼ਿਊਮਰ ਨੂੰ ਮਿਲ ਰਿਹਾ।
ਜੀ ਹੂੰ
ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਮੋਦੀ ਜੀ ਨੇ ਸਾਰੇ ਆਮ ਪਬਲਿਕ ਨੂੰ। ਅਸੀਂ ਕਿਧਰੇ ਵਪਾਰੀ ਵੀ ਹਾਂ ਤੇ ਅਸੀਂ ਆਮ ਪਬਲਿਕ ਵੀ ਹਾਂ, ਤੇ ਸਾਨੂੰ ਉਧਰੋਂ ਵੀ ਫਾਇਦਾ।
ਜੀ
ਔਰ ਦੂਜਾ ਫਾਇਦਾ ਵਪਾਰੀਆਂ ਨੂੰ ਇਹ ਹੋਇਆ ਕਿ ਜਿਹੜੀ ਸਾਡੀ ਬੜੀ ਵੱਡੀ ਡਿਮਾਂਡ ਸੀ, G S T ਜਦੋਂ ਲਾਗੂ ਹੋਇਆ ਸੀ ਦੋ ਹਜ਼ਾਰ ਸਤਾਰਾਂ 'ਚ, ਉਦੋਂ ਚਾਰ ਸਲੈਬਾਂ ਸੀਗੀਆਂ ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਇਹ ਮੈਕਸਿਮਮ ਦੋ ਸਲੈਬਾਂ ਆਉਣੀਆਂ ਚਾਹੀਦੀਆਂ।
ਹੂੰ
ਔਰ ਮੈਂ ਸ਼ੁਕਰਗੁਜ਼ਾਰ ਹਾਂ ਮੋਦੀ ਜੀ ਦਾ ਔਰ ਸਾਡੇ ਵਿੱਤ ਮੰਤਰੀ ਮੈਡਮ ਦਾ ਵੀ ਕਿ ਉਹਨਾਂ ਨੇ ਇਸ ਚੀਜ਼ ਬਾਰੇ, ਵਪਾਰੀਆਂ ਬਾਰੇ ਸੋਚਿਆ।
ਹੂੰ
ਔਰ ਬੜਾ ਹਿਸਟੋਰੀਕਲ ਕਹਿਣ ਦਾ ਮਕਸਦ ਇਹ ਹੈ ਕਿ ਕਈ ਚੀਜ਼ਾਂ ਅਠਾਈ ਪਰਸੈਂਟ ਤੋਂ ਪੰਜ ਪਰਸੈਂਟ ਆ ਗਈਆਂ, ਕਈ ਬਾਰਾਂ ਪਰਸੈਂਟ ਵਾਲੀਆਂ ਜ਼ੀਰੋ ਪਰਸੈਂਟ ਆ ਗਈਆਂ ਔਰ ਕਈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਓਵਰਆਲ ਜਿਹੜਾ ਵਪਾਰੀਆਂ ਨੂੰ ਫਾਇਦਾ ਔਰ ਐਜ਼ ਵੈਲ ਕੰਜ਼ਿਊਮਰ ਨੂੰ ਸਭ ਤੋਂ ਵੱਡਾ ਫਾਇਦਾ।
ਹੂੰ
ਔਰ ਸਭ ਤੋਂ ਵੱਡੀ ਜਿਹੜੀ ਉਹਨਾਂ ਨੇ ਅਪੀਲ ਕੀਤੀ ਸੀ ਕਿ ਵਪਾਰੀਆਂ ਨੂੰ ਕਿ ਇਹਦਾ ਡਾਇਰੈਕਟ ਫਾਇਦਾ ਕੰਜ਼ਿਊਮਰ ਨੂੰ ਹੋਣਾ ਚਾਹੀਦਾ। ਔਰ ਮੈਂ ਜੋ ਫੀਲ ਕਰਦਾ ਕਿ ਆਮ ਕੰਜ਼ਿਊਮਰ ਨੂੰ ਇਹਦਾ ਕਿਧਰੇ ਨਾ ਕਿਧਰੇ ਫਾਇਦਾ ਪਹੁੰਚ ਰਿਹਾ। ਜ਼ਿਆਦਾਤਰ ਤਾਂ ਜਿਹੜੇ ਆ ਵੱਡੀਆਂ ਇਲੈਕਟ੍ਰੋਨਿਕਸ ਔਰ ਇਹ ਹੈ, ਉਹਨਾਂ ਤੇ ਵੀ ਔਰ ਛੋਟੀਆਂ ਚੀਜ਼ਾਂ ਦੇ ਉੱਤੇ ਵੀ, ਜਿਵੇਂ ਇਹਨਾਂ ਨੇ ਕਈ ਜਿਹੜੀਆਂ ਡੇਲੀ ਰੂਟੀਨ ਦੀਆਂ ਚੀਜ਼ਾਂ ਸੀ, ਉਹ ਆਈਟਮਾਂ ਵੀ ਜ਼ੀਰੋ ਪਰਸੈਂਟ ਤੇ ਕਰਤੀਆਂ।
ਹੂੰ
ਉਹਦਾ ਬੈਨੀਫਿਟ ਵੀ ਇੱਕ ਛੋਟੇ ਗਰੀਬ ਤਬਕੇ ਨੂੰ ਵੀ ਜਿਹੜਾ ਹੈਗਾ, ਉਹਨੂੰ ਵੀ ਇਹਦਾ ਬੈਨੀਫਿਟ ਮਿਲੇਗਾ।
ਹੂੰ ਅੱਛਾ, ਕੀ ਸੋਚਿਆ ਕਿ ਤੁਸੀਂ ਜੋ G S T ਨੂੰ ਲੈ ਕੇ ਯਾਨੀ ਧੰਨਵਾਦ ਕਰਨ ਦੇ ਲਈ ਯਾਨੀ ਚੰਗਾ ਇੱਕ ਪ੍ਰੋਗਰਾਮ ਰੱਖਿਆ ਗਿਆ, ਯਾਨੀ ਲੀਡਰ ਵੀ ਬੁਲਾਏ ਗਏ ਤੁਹਾਡੇ ਵੱਲੋਂ, ਕਿਸ ਤਰ੍ਹਾਂ ਸੋਚਿਆ ਕਿ ਧੰਨਵਾਦ ਕਰਨਾ ਚਾਹੀਦਾ ਤੇ ਪ੍ਰੋਗਰਾਮ ਰੱਖਿਆ?
ਨਹੀਂ, ਦੇਖੋ, ਇੱਕ ਬਹੁਤ ਵੱਡਾ ਹਿਸਟੋਰੀਕਲ ਜਿਹੜਾ ਇੱਕ ਇਵੈਂਟ ਅਸੀਂ ਮਤਲਬ ਸਮਝ ਸਕਦੇ ਹਾਂ ਵੀ ਜੋ ਮੋਦੀ ਜੀ ਨੇ ਇਸ ਆਮ ਵਪਾਰੀਆਂ ਲਈ ਔਰ ਆਮ ਪਬਲਿਕ ਲਈ ਕੀਤਾ, ਉਹਦੇ ਲਈ ਅਸੀਂ ਪਿਛਲੇ ਹਫਤੇ ਹੀ, ਅਜੇ ਚਾਰ ਪੰਜ ਦਿਨ ਪਹਿਲਾਂ ਹੀ, ਇੱਕ ਅਸੀਂ ਆਪਣੀ ਮਾਰਕੀਟ ਦੇ ਵਿੱਚ ਫੰਕਸ਼ਨ ਕੀਤਾ ਸੀਗਾ, thanks giving function ਸੀਗਾ ਨਰਿੰਦਰ ਮੋਦੀ ਜੀ ਦਾ ਅਸੀਂ ਕਰਨ ਲਈ, ਜਿਹੜੇ ਸਾਡੇ ਸਰਦਾਰ ਸਤਨਾਮ ਸਿੰਘ ਸੰਧੂ ਜੀ, ਆਨਰੇਬਲ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਰਾਜ ਸਭਾ ਤੋਂ ਹੈ, ਔਰ ਨਾਲ ਸਾਡੇ ਸੰਜੇ ਟੰਡਨ ਜੀ, ਜਿਹੜੇ ਬੀਜੇਪੀ ਹਿਮਾਚਲ ਪ੍ਰਦੇਸ਼ ਦੇ ਕੋ ਇੰਚਾਰਜ ਨੇ, ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀ।
ਹੂੰ ਜੀ। ਹੂੰ ਹੂੰ ਜੀ ਹੂੰ
ਉਹਨਾਂ ਦੇ ਥਰੂ ਅਸੀਂ ਆਪਣਾ ਇਹ ਸੰਦੇਸ਼ ਮੋਦੀ ਜੀ ਨੂੰ ਭੇਜਿਆ ਸੀ ਕਿ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਵਪਾਰੀਆਂ ਵੱਲੋਂ ਵੀ ਔਰ ਅਸੀਂ ਆਮ ਪਬਲਿਕ ਵੱਲੋਂ ਵੀ, ਜਿੰਨੀ ਵੱਡੀ ਤੁਸੀਂ ਰਾਹਤ ਦਿੱਤੀ ਸਾਨੂੰ।
ਹੂੰ ਹੂੰ ਬਹੁਤ ਵਧੀਆ ਜੀ। ਵੈਸੇ ਵੀ ਮੈਂ ਦੇਖਦਾ ਰਹਿਣਾ ਕਿ ਤੁਸੀਂ ਅਕਸਰ ਹੀ ਚਰਚਾਵਾਂ ਦੇ ਵਿੱਚ ਰਹਿੰਦੇ ਹੋ, ਵੱਡੇ ਵੱਡੇ ਲੀਡਰ ਮੰਤਰੀਆਂ ਨਾਲ ਤੁਸੀਂ ਮਿਲਦੇ ਰਹਿੰਦੇ ਹੋ। ਪਿੱਛੇ ਜੇ ਮੈਂ ਤੁਹਾਡੀ ਇੱਕ ਵੀਡੀਓ ਦੇਖੀ, ਗਵਰਨਰ ਸਾਹਿਬ ਨੂੰ ਤੁਸੀਂ ਮਿਲਣ ਗਏ ਸੀ ਔਰ ਉੱਥੇ ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਇੱਕ ਤੁਹਾਡਾ ਬੋਲਬਾਲਾ ਹੈ ਚੰਗਾ, ਕਿਉਂਕਿ ਹਾਕੀ ਦੇ ਨਾਲ ਤੁਸੀਂ ਲੰਮੇ ਸਮੇਂ ਤੋਂ ਜੁੜੇ ਹੋਏ ਹੋ। ਪਿੱਛੇ ਜੇ ਗਵਰਨਰ ਸਾਹਿਬ ਨੂੰ ਮਿਲੇ ਸੀ, ਕੀ ਕਰ ਰਿਹਾ?
ਅਸੀਂ ਪਿੱਛੇ ਦੋ ਵਾਰੀ ਗਵਰਨਰ ਸਾਹਿਬ ਨੂੰ ਮਿਲੇ ਆ।
ਹੂੰ
ਪਹਿਲੇ ਤਾਂ ਅਸੀਂ National Human Rights and Anti Corruption Force Chandigarh, ਇੱਕ ਆਰਗੇਨਾਈਜੇਸ਼ਨ ਰਜਿਸਟਰਡ ਬਾਡੀ ਹੈ, ਜਿਹਦਾ ਮੈਂ ਚੇਅਰਮੈਨ ਆ, ਔਰ ਕਮਲ ਸਰਦਾਰ ਕਮਲਜੀਤ ਸਿੰਘ ਪੰਛੀ ਜੀ ਸਾਡੇ ਪ੍ਰੈਜ਼ੀਡੈਂਟ ਨੇ ਉਸ ਦੇ, ਔਰ ਸਾਡੇ ਰਜਤ ਮਲਹੋਤਰਾ ਜੀ ਜਨਰਲ ਸੈਕਟਰੀ ਹੈ।
ਹੂੰ ਜੀ
ਅਸੀਂ ਤਿੰਨੋਂ ਉਹਨਾਂ ਨੂੰ ਉੱਥੇ ਮਿਲਣ ਗਏ ਸੀਗੇ। ਉਹਦੇ ਵਿੱਚ ਸਾਡੀ ਪਰਪਸ ਸੀਗਾ ਵੀ being a National Human Rights, ਅਸੀਂ ਵਾਟਿਕਾ ਸਕੂਲ ਹੈ, ਸਪੈਸ਼ਲ ਸਕੂਲ ਹੈ ਉੱਨੀ ਸੈਕਟਰ ਦਾ, ਉਹਦੇ ਵਿੱਚ ਅਸੀਂ ਉਹਨਾਂ ਨੂੰ ਰਿਕੁਐਸਟ ਕਰਨ ਗਏ ਸੀ ਕਿ ਅਸੀਂ ਪਿੱਛੇ ਇੱਕ ਵਿਜ਼ਿਟ ਕੀਤੀ ਸੀ ਉਹ ਸਕੂਲ ਦੀ ਨੈਸ਼ਨਲ ਹਿਊਮਨ ਰਾਈਟ ਦੇ ਬੈਨਰ ਹੇਠਾਂ।
ਜੀ। ਹੂੰ
ਉਹਦੇ 'ਚ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਅਸੀਂ ਉੱਥੇ ਉਹਨਾਂ ਨੂੰ ਅਸੀਂ ਪੱਚੀ ਸਕੂਲ ਦੇ ਟੇਬਲ ਵੀ ਦਿੱਤੇ, ਬੈਂਚ ਬੱਚਿਆਂ ਨੂੰ ਬੈਠਣ ਵਾਲੇ ਔਰ ਸਟੱਡੀ ਕਰਨ ਵਾਲੇ।
ਹੂੰ
ਉੱਥੇ ਫਿਰ ਸਾਨੂੰ ਇਹ ਫੀਲ ਹੋਇਆ ਕਿ ਇੱਥੇ ਫਾਈਨੈਂਸ਼ੀਅਲ ਕ੍ਰਾਈਸਿਸ ਬਹੁਤ ਹੈ, ਕਿ ਜਿੰਨੀ ਕੁ ਉਹਨਾਂ ਨੂੰ ਏਡ ਮਿਲਣੀ ਚਾਹੀਦੀ ਹੈ, ਉਨੀ ਏਡ ਮਿਲ ਨਹੀਂ ਰਹੀ ਔਰ ਉਹ ਪ੍ਰੋਪਰ ਬਹੁਤ ਸਾਨੂੰ ਫੀਲ ਹੋਇਆ।
ਹੂੰ
ਸੋ ਅਸੀਂ ਗਵਰਨਰ ਸਾਹਿਬ ਕੋਲ ਰਿਕੁਐਸਟ ਲੈ ਕੇ ਗਏ ਔਰ ਉਹਨਾਂ ਨੇ ਬਹੁਤ ਅੱਛੇ ਤਰੀਕੇ ਸਾਨੂੰ ਸੁਣਿਆ।
ਹੂੰ
ਉਹਨਾਂ ਨੇ ਆਪਣੇ ਸੈਕਟਰੀ ਸਾਹਿਬ ਨੂੰ ਬੁਲਾ ਕੇ ਕਿ ਵੀ ਆਪਾਂ ਇਹਨੂੰ ਵਿਜ਼ਿਟ ਕਰੀਏ ਤੇ ਅਸੀਂ ਜੇ ਕੁਝ ਅਸੀਂ ਇਹਨਾਂ ਲਈ ਕਰ ਸਕਦੇ ਹਾਂ।
ਜੀ
ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਪਰਸਨਲੀ ਵਿਜ਼ਿਟ ਕਰਕੇ ਅਸੀਂ ਜੋ ਇਹਨਾਂ ਲਈ ਅਸੀਂ ਕੁਝ ਕਰ ਸਕਦੇ, ਅਸੀਂ ਜ਼ਰੂਰ ਕਰਾਂਗੇ। ਔ- ਔਰ ਦੂਸਰਾ, ਮੈਂ ਹਾਕੀ ਦੇ ਨਾਲ, ਸਪੋਰਟਸ ਦੇ ਨਾਲ ਜੁੜਿਆ ਪਿਛਲੇ ਪੈਂਹਠ ਸਾਲ ਤੋਂ।
ਜੀ
ਮੈਂ ਹਾਕੀ ਦੇ ਨਾਲ, ਮੇਰੇ ਪਹਿਲੇ ਫਾਦਰ ਸਾਹਿਬ ਜੁੜੇ ਹੋਏ ਸੀ, ਮੇਰੇ ਅੰਕਲ ਸੀ।
ਜੀ
ਅਸੀਂ ਮਤਲਬ ਫਾਦਰ ਸਾਹਿਬ ਮੇਰੇ ਫਾਊਂਡਰ ਸੀਗੇ ਹਾਕੀ ਦੇ ਅਹ ਚੰਡੀਗੜ੍ਹ ਦੇ ਵਿੱਚ।
ਅੱਛਾ ਜੀ।
ਹਾਂਜੀ, ਸੋ ਉਹ ਕਰਦੇ, ਮੈਂ ਤੀਸਰੀ ਜਨਰੇਸ਼ਨ ਆ ਕਿ ਜਿਹੜੀ ਅਸੀਂ ਹਾਕੀ ਦੀ ਆਨਰਰੀ ਸਰਵਿਸ ਕਰ ਰਹੇ ਹਾਂ। ਅਸੀਂ ਗਵਰਨਰ ਸਾਹਿਬ ਕੋਲ, ਸਾਡੇ ਪ੍ਰਧਾਨ ਜੀ ਕਰਨ ਗਲੋਤਰਾ ਜੀ ਨੇ, ਅਸੀਂ ਉਹਨਾਂ ਨਾਲ, ਔਰ ਉਹ ਸੰਜੇ ਲੜਕਾ ਹੈ ਓਲੰਪੀਅਨ, ਉਹ ਜਿਹੜਾ ਸਾਡੇ ਚੰਡੀਗੜ੍ਹ ਵੱਲੋਂ ਹੈ ਔਰ ਅੱਜ ਵੀ ਅਕੈਡਮੀ ਦੇ ਵਿੱਚ ਸੈਂਟਰ ਆਫ ਐਕਸੀਲੈਂਸੀ 'ਚ ਉਹ ਰੋਲ ਦੇ ਉੱਤੇ ਹੈ।
ਹੂੰ ਹੂੰ
ਹੁਣ ਉਹ ਇੰਡੀਆ ਦਾ ਕੈਂਪ ਲਗਾ ਰਿਹਾ, ਇਸ ਟਾਈਮ ਚੱਲ ਰਿਹਾ। ਔਰ ਓਲੰਪੀਅਨ ਬ੍ਰੌਂਜ਼ ਮੈਡਲਿਸਟ ਹੈ, ਜਿਹੜਾ ਰੀਸੈਂਟਲੀ ਪੈਰਿਸ ਹੋਈ ਸੀ ਔਰ ਗੋਲਡ ਮੈਡਲ ਲਿੱਤਾ ਏਸ਼ੀਆ ਦੇ ਵਿੱਚ, ਤਾਂ ਵੀ ਸੀਗਾ। ਸੋ ਉਹਦਾ ਹੀ ਇਹ ਸਾਨੂੰ ਜਜ਼ਬਾ ਸੀਗਾ ਕਿ ਕਹਿੰਦਾ ਜੀ ਕਿ ਮੈਨੂੰ ਮੇਰੀ ਇੱਛਾ ਹੈ ਕਿ ਮੈਂ ਚੰਡੀਗੜ੍ਹ 'ਚ ਅਗਰ ਮੈਨੂੰ ਜੌਬ ਮਿਲ ਜਾਏ ਤੇ ਮੈਂ ਚੰਡੀਗੜ੍ਹ 'ਚ ਸੇਵਾ ਕਰਨਾ ਚਾਹੁੰਦਾ ਔਰ ਚੰਡੀਗੜ੍ਹ ਵੱਲੋਂ ਹੀ ਕੰਟੀਨਿਊ ਕਰਨਾ ਚਾਹੁੰਦਾ ਸਪੋਰਟਸ ਦੀ। ਫਿਰ ਅਸੀਂ ਸਾਡੇ ਪ੍ਰਧਾਨ ਜੀ ਕਰਨ ਗਲੋਤਰਾ ਜੀ ਨੇ ਟਾਈਮ ਲਿੱਤਾ, ਅਸੀਂ ਉਹਨਾਂ ਨੂੰ ਮਿਲ ਕੇ ਆਏ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਤੇ ਉਹ ਬਹੁਤ ਖੁਸ਼ ਹੋਏ ਕਿ ਚਲੋ ਇੱਕ ਓਲੰਪੀਅਨ ਹੈ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਵੀ ਆਪਣੇ ਸੈਕਟਰੀ ਸਾਹਿਬ ਨੂੰ ਬੁਲਾ ਕੇ ਕਿ ਇਹਦੇ ਬਾਰੇ ਸੋਚਿਆ ਜਾਏ ਕਿ ਅਗਰ ਇਹ ਬੱਚੇ ਨੂੰ ਅਸੀਂ ਜੌਬ ਦੇ ਸਕਦੇ ਹਾਂ ਤੇ ਆਪਾਂ ਜ਼ਰੂਰ ਦਈਏ। ਸੋ ਇਹ ਸਾਰਾ ਸਿਸਟਮ ਚੱਲਦਾ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਨੈਸ਼ਨਲ ਹਿਊਮਨ ਰਾਈਟਸ ਔਰ ਐਂਟੀ ਕਰਪਸ਼ਨ ਦੇ ਬੈਨਰ ਤੇ ਵੀ, ਸਪੋਰਟਸ ਦਾ ਕੰਮ ਸਪੋਰਟਸ ਦੇ ਬੈਨਰ ਦੇ ਉੱਤੇ, ਸੋ ਔਰ ਮਾਰਕੀਟ ਦਾ ਕੰਮ ਮਾਰਕੀਟ ਦੇ ਬੈਨਰ ਦੇ ਉੱਤੇ ਅਸੀਂ ਆਪਣੇ ਰੂਟੀਨ ਕਰਦੇ ਰਹਿੰਦੇ ਹਾਂ ਜਿੰਨਾ ਕੁ ਸਾਡੇ ਤੋਂ ਹੋ ਸਕਦਾ।
ਹੂੰ ਬਹੁਤ ਵਧੀਆ ਤੁਸੀਂ ਗੱਲਬਾਤ ਕੀਤੀ। ਅੱਛਾ, ਕਿਸ ਤਰ੍ਹਾਂ ਦੇਖ ਰਹੇ ਹੋ, ਤਿਉਹਾਰਾਂ ਦੇ ਦਿਨ ਚੱਲ ਰਹੇ ਨੇ ਔਰ ਮਾਰਕੀਟ ਦੇ ਤੁਸੀਂ ਪ੍ਰਧਾਨ ਹੋ, ਮੇਰੇ ਖਿਆਲ ਨਾਲ ਵੱਡੀ ਚਹਿਲ ਪਹਿਲ ਵੀ ਚੱਲ ਰਹੀ ਹੈ, ਔਰ ਤਿਉਹਾਰਾਂ ਨੂੰ ਲੈ ਕੇ ਕਿੱਦਾਂ ਦੀ ਤਿਆਰੀਆਂ ਚੱਲ ਰਹੀਆਂ ਨੇ?
ਦੇਖੋ, ਐਤਕੀ ਜਿੰਨਾ ਕੁ ਜੀ ਐਸ ਟੀ 'ਚ ਫਰਕ ਪਿਆ, ਆਮ ਪਬਲਿਕ ਨੂੰ ਰਿਲੀਫ ਮਿਲਿਆ, ਤੇ ਮੈਨੂੰ ਲੱਗਦਾ ਹੈ ਕਿ ਜਿਹੜੇ ਤਿਉਹਾਰ ਹੁਣ ਕਰਵਾ ਚੌਥ ਆ ਰਿਹਾ, ਦੀਵਾਲੀ ਹੈ, ਸੋ ਮੈਨੂੰ ਲੱਗਦਾ ਹੈ ਕਿ ਸਭ ਦਾ ਵਪਾਰੀਆਂ ਦਾ ਤਿਉਹਾਰ ਅੱਛਾ ਜਾਏਗਾ।
ਹੂੰ ਕੀ ਬਾਤ।
ਉਹਦੇ ਵਿੱਚ ਹੁਣ ਤੁਹਾਨੂੰ ਇੱਕ ਹੋਰ ਵੀ ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਆਪਣੀ ਮਾਰਕੀਟ ਐਸੋਸੀਏਸ਼ਨ ਵੱਲੋਂ ਅਸੀਂ ਇੱਥੇ ਹਰ ਸਾਲ ਪਿਛਲੇ ਪੰਜ ਸਾਲਾਂ ਤੋਂ ਇੱਥੇ ਸਿੰਗਿੰਗ ਕੰਪੀਟੀਸ਼ਨ ਕਰਾਉਂਦੇ ਹਾਂ। ਔਰ ਨੌਂ ਤਰੀਕ ਨੂੰ ਅਸੀਂ ਕਰਵਾ ਚੌਥ ਤੋਂ ਇੱਕ ਦਿਨ ਪਹਿਲਾਂ ਅਸੀਂ ਇੱਥੇ ਪਹਿਲੇ ਅਸੀਂ ਸਿੰਗਿੰਗ ਕੰਪੀਟੀਸ਼ਨ ਕਰਾਇਆ ਸੀ, ਉਹਦਾ ਗ੍ਰੈਂਡ ਫਿਨਾਲੇ ਹੈ ਨੌਂ ਤਰੀਕ ਨੂੰ, ਤੇ ਇਹ ਮਾਰਕੀਟ 'ਚ ਕਰਾ ਰਹੇ ਹਾਂ।
ਹੂੰ ਅੱਛਾ ਜੀ, ਠੀਕ ਹੈ ਜੀ।
ਤੇ ਉਹਦੇ 'ਚ ਸਾਡੇ ਕੋਲ ਅਠਾਰਾਂ ਬੱਚੇ ਅਸੀਂ ਸਿਲੈਕਟ ਕੀਤੇ ਨੇ, ਜਿਹੜੀ ਉਹਨਾਂ ਦੀ ਆਡੀਸ਼ਨ ਲੈ ਕੇ, ਕਿ ਜਿਹੜੇ ਸਾਨੂੰ ਚੰਗੇ ਲੱਗੇ ਵੀ ਉਹਨਾਂ ਆਮ ਪਬਲਿਕ ਦੇ ਵਿੱਚੋਂ ਜਿਹੜੇ।
ਹੂੰ ਹੂੰ
ਔਰ ਤੁਸੀਂ ਨੌਂ ਤਰੀਕ ਨੂੰ ਅਗਰ ਤੁਸੀਂ ਇੱਥੇ ਆਓ ਔਰ ਸੁਣੋ ਕਿ ਬਹੁਤ ਅੱਛੇ ਅੱਛੇ ਵਿੱਚ ਗਾਇਕਾਰ ਵੀ ਹੈਗੇ ਨੇ, ਸਿੰਗਰ ਨੇ। ਸੋ ਉਹਨਾਂ ਦਾ ਅਸੀਂ ਕਰਾ ਰਹੇ ਹਾਂ। ਉਹਦੇ ਨਾਲ ਮਾਰਕੀਟ 'ਚ ਰੌਣਕ ਵੀ ਵਧੇਗੀ, ਲੋਕ ਆਉਣਗੇ, ਦੇਖਣਗੇ।
ਜੀ।
ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਵਪਾਰੀਆਂ ਨੂੰ, ਖਾਸ ਕਰ ਆਪਣੀ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਦੇ ਵਪਾਰੀਆਂ ਨੂੰ ਮੈਂ ਇਹੀ ਕਹਾਂਗਾ ਕਿ ਉਹਨਾਂ ਦੇ ਜਿਹੜੇ ਤਿਉਹਾਰਾਂ ਦੇ ਦਿਨ ਹੈ ਬਹੁਤ ਅੱਛੇ ਨਿਕਲਣ ਔਰ ਸਭ ਦੀ ਕਾਮਯਾਬੀ ਮਿਲੇ। ਇੰਨਾ ਹੀ ਕਹਿਣਾ। Thank you so much.
ਸੋ ਧੰਨਵਾਦ ਜੀ, ਸੋ ਤੁਸੀਂ ਬਹੁਤ ਵਧੀਆ ਤੁਸੀਂ ਗੱਲਬਾਤ ਕੀਤੀ। ਸੋ ਆਪਦਾ ਧੰਨਵਾਦ ਤੁਹਾਡਾ ਕਿ ਤੁਸੀਂ ਆਪਦਾ ਇੰਨਾ ਕੀਮਤੀ ਸਮਾਂ ਦਿੱਤਾ।
Thank you, thank.
Thank you ਜੀ। ਸੋ ਇਹ ਸੀ ਜੀ ਆਪਣੇ ਨਾਲ ਅਨਿਲ ਬੋਰਾ ਜੀ, ਚੁਤਾਲੀ ਚੰਡੀਗੜ੍ਹ ਸੈਕਟਰ ਦੇ ਪ੍ਰਧਾਨ ਨੇ ਮਾਰਕੀਟ ਦੇ। ਸੋ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਜੀਐਸਟੀ ਨੂੰ ਲੈ ਕੇ, ਜਿਸ ਤਰੀਕੇ ਦੇ ਨਾਲ ਹੁਣ ਕਹਿੰਦੇ ਨੇ ਕਿ ਵਧੀਆ ਦੀਵਾਲੀ ਦੇ ਤਿਉਹਾਰ ਤੇ ਸਾਰੇ ਲੋਕੀ ਖੁਸ਼ ਹੋਣਗੇ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।